ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਮੋਗਾ। ਚੜੈਕ ਵਾਲੀ ਨਹਿਰ ਤੇ ਵੀਰ ਦਾ ਘਰ ਆ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ ਤੇ ਨਹਿਰ ਦੇ ਉੱਤੇ ਘਰ ਆ। ਚਾਰ ਜਾਨਵਰ ਵਿਖਾਉਣੇ ਆ, ਚਾਰੇ ਵਹਿੜਾਂ ਵੱਡੇ ਕੱਦ ਕਾਠ ਵਾਲੀਆਂ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਿਓ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ। ਚੜੈਕ ਤੇ ਘੋਲੀਏ ਦੇ ਵਿਚਾਲੇ ਬਾਈ ਨਹਿਰਾਂ ਦੇ ਆਪਣਾ ਘਰ।
ਚਾਰ ਜਾਨਵਰ?
ਹਾਂਜੀ ਬਾਈ, ਚਾਰ, ਦੋ ਸੂਈਆਂ ਵਾਂਗਾ, ਦੋ ਸੂਈਆਂ।
ਕਿਹੜੇ ਪਾਸੋਂ ਲੱਗੇ?
ਇਧਰੋਂ ਲੱਗ ਗਏ ਨੇ ਬਾਈ।
ਦੱਸੋ ਇਹਦੇ ਬਾਰੇ, ਰਾਣੋ ਬਾਰੇ।
ਇਹ ਬਾਈ ਕੱਲ ਸਵੇਰ 3 ਵਜੇ ਵਹਿੜ ਸੂਈ ਆ।
ਅੱਛਾ।
ਸੂਣ ਤੋਂ ਅੱਧਾ ਘੰਟਾ ਬਾਅਦ ਬੱਚਾ ਮਰ ਗਿਆ।
ਅੱਛਾ।
ਜੇ ਆਪਾਂ ਉਹੋ ਜਿਹਾ ਲੋਕਾਂ ਦਾ ਕੰਮ ਕਰਨਾ ਹੁੰਦਾ ਤਾਂ ਮਿਲੀ ਆਪਾਂ ਨੂੰ ਵੀ ਬਹੁਤ ਜਾਂਦੇ ਆ, ਜਿੱਥੋਂ ਮਰਜ਼ੀ ਫੜ ਕੇ ਲਿਆ ਕੇ ਮੂਹਰੇ ਲਾ ਦਿੰਦੇ। ਪਰ ਆਪਾਂ ਦੱਸ ਕੇ ਦੇਣੀ ਆ, ਕੋਈ ਚੌੜ ਨਹੀਂ ਕਰਦੀ, ਕੋਈ ਕੁਛ ਨਹੀਂ। ਕੱਲ ਦੀ ਸੂਈ ਹੇਠਾਂ 10 ਤੋਂ 11 ਕਿਲੋ ਬੋਲਾ ਨੈਟ ਤਿਆਰ ਆ। ਬੰਦਾ ਆਪਣਾ ਚਾਰ ਡੰਗ ਚੋਲਿਆ ਆਪਣੇ ਘਰੇ ਬਾਈ।
ਕਿੰਨਾ ਕੁ ਪੈ ਜੂ
ਦੁੱਧ ਬਾਈ ਜਿਹਤੋਂ ਲਈ ਸੀ ਉਹ ਕਹਿੰਦੇ ਵੀ 18-19 ਕਿਲੋ ਪਹਿਲੇ ਸੂਏ ਦਿੱਤਾ, ਤੇ ਜਿਹੜੇ ਹਿਸਾਬ ਨਾਲ ਵਹਿੜ ਦੀ ਜਾਤ ਪਾਤ ਆ ਬਾਈ ਚਾਹੀਦਾ ਵੀ ਹੈ।
ਜੇ ਆਪਾਂ ਵੇਚਣ ਵਾਲੀ ਗੱਲ ਹੀ, ਅਗਲਾ ਆਵੇ ਤੇ ਆਉਂਦਾ ਲੈ ਜੇ।
ਬਾਈ ਮਾਣ ਤਾਣ ਕਰਨਾ 57,000 ਚੋਂ 55 ਲੈਣਾ।
18-19 ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ। ਕੱਲ ਸਵੇਰ 3 ਵਜੇ ਦੀ ਸੂਈ ਆ, ਅੱਧੇ ਘੰਟੇ ਬਾਅਦ ਬੱਚਾ ਬਾਈ ਕਹਿੰਦਾ ਇਹਦਾ ਚੜ੍ਹਾਈ ਕਰ ਗਿਆ। 10 ਸੂੰਦੀ ਦੀ ਵੀਡੀਓ ਹੈਗੀ ਆ, ਬੱਚੇ ਦੀ ਵੀਡੀਓ ਹੈਗੀ ਆ।
ਵੀਡੀਓ ਹੈਗੀ ਆ ਸਾਰੀ ਬਾਈ।
ਬਾਕੀ ਇਹ ਕਿਹੜਾ ਕੋਈ ਸੂਈ ਨੂੰ ਮਹੀਨਾ ਹੋ ਗਿਆ, ਕੱਲ ਦੀ ਸੂਈ ਆ। ਬੌਲਾ ਇਹਦੇ ਥੱਲੇ ਤਾਂ ਤੁਸੀਂ ਚੋ ਕੇ ਵੇਖ ਲੈਣਾ, ਤੇ ਬੌਲਾ ਤਾਜੀ ਸੂਈ ਵੈੜ ਥੱਲੇ ਹੀ ਹੁੰਦਾ। ਜਦੋਂ ਸੂਈ ਨੂੰ ਟਾਈਮ ਹੋ ਜਾਂਦਾ ਫਿਰ ਤਾਂ ਦੁੱਧ ਬਣ ਜਾਂਦਾ, ਇਹਦੇ ਥੱਲੇ ਤਾਂ ਬੌਲਾ ਹੈ। ਜਦੋਂ ਚੋਂਗੇ ਆ ਕੇ ਤੁਸੀਂ ਵੇਖ ਹੀ ਲੈਣਾ। 10-11 ਕਿਲੋ ਬੌਲਾ ਤਿਆਰ ਹੈ, ਘੋੜੀ ਵਾਂਗੂ ਜਾਂਦੀ ਆ। ਦੂਜਾ ਸੂਆ, ਨਵਾਂ ਹਾਣ, ਕੋਈ ਬੁੱਢੀ ਖੋਲਾ ਢਾਂਡੀ ਜੀ ਨਹੀਂ, ਨਵਾਂ ਹਾਣ ਵੱਛੀ ਕਬੂਤਰੀ ਵਰਗੀ। 10-11 ਕਿਲੋ ਬੌਲੀ ਹਾਜ਼ਰ ਹੈ।
ਹਾਂ ਬਾਈ।
ਵੀਡੀਓ ਬਣਾ ਰਹੇ ਆ 11 ਵਜੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਇਹੀ ਕਿਤੇ ਸ਼ਾਮਾਂ ਦੇ ਟਾਈਮ ਵੀਡੀਓ ਬਣਦੀ 5-6 ਵਜੇ, ਹਵਾਨਾ ਇਦੋਂ ਦੁੱਗਣਾ ਵਿਖਾਉਣਾ ਸੀਗਾ, ਪਰ ਇਹ ਤਾਂ ਸੂਈ ਸਵਾਈ ਹੈਗੀ ਆ। ਤੜਕੇ ਵੀ 6-7 ਵਜੇ ਅਗਲਾ ਆ ਕੇ ਚੋਲੇ, ਹੱਥ ਨੇ ਫੇਰ 6-7 ਵਜੇ ਆ ਜੇ। ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ। ਜੇ ਮਾੜੀ ਮੋਟ ਕਸਰ ਰਹਿ ਗਈ, ਅਗਲੇ ਦਿਨ ਫੇਰ ਤੜਕੇ 6-7 ਵਜੇ ਅਗਲਾ ਆ ਜੇ ਤੇ ਚੋਲੇ ਆਪਦੀ ਹੱਥ ਦੀ ਚਵਾਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। 10-11 ਕਿਲੋ ਬੌਲੀ ਹਾਜ਼ਰ ਆ, 18-19 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 18-20 ਮੰਨ ਕੇ ਸੌਦਾ ਕਰ ਲਿਓ, ਖੁੱਲਾ ਪਿਆ ਜੂ।
ਬਾਈ ਇੱਕ ਗੱਲ ਆ, ਆਪਾਂ ਰੇਟ ਵੀ ਅੱਜ ਘੱਟ ਕੀਤਾ। ਜਿਹੜਾ ਬੱਚਾ ਲਾਉਣ ਦਾ ਕੰਮ ਹੁੰਦਾ ਨਾ, ਉਹ ਰੇਟ ਨਾ ਘੱਟ ਕਰਨ ਵਾਲੀਆਂ ਗੱਲਾਂ ਹੁੰਦੀਆਂ। ਮੈਨੂੰ ਵੀ ਪਤਾ ਸੀ, ਮੈਂ ਗਾਂ ਮੰਨ ਕੇ ਲਈ ਸੀ ਵੀ 60,000 ਦੀ ਵੇਚਾਂਗੇ, ਪਰ ਆਪਾਂ ਫੇਰ ਉਹ ਨਹੀਂ ਬੱਚਾ ਲਾਉਣਾ ਕਰਕੇ ਮੈਂ ਘਟਾ ਲਿਆ।
ਸਹੀ ਆ।
ਹਾਂ
57,000 ਦੀ ਦੇ ਦੇਣੀ ਆ, 57 ਚੋਂ ਮਾਨਤਾਨ ਹੋ ਜੂ, 55,000 ਦੀ ਯੈਸ ਨੋ ਆ, ਕੱਲੀ ਛੋੜ ਹੋਣੀ ਹੈ, ਜਮਾਂ ਜਾਇਜ਼ ਭਾ।
ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਬੱਚਾ ਅਗਲੇ ਨੇ ਲਾ ਦੇਣਾ ਸੀ ਤੇ 65,000 ਮੁੱਲ ਕਰਨਾ ਸੀ ਤੇ 60 ਦੀ ਬਾਈ ਵਾਲੀ ਗੱਲ ਸਹੀ ਹੈ, ਇੰਨੇ ਦੀ ਦੇਣੀ ਸੀ। ਬਾਈ ਕਹਿੰਦਾ ਆਪਾਂ ਗਲਤ ਕੰਮ ਨਹੀਂ ਕਰਦੇ, ਨਾ ਲੋੜ ਆ। ਚਲੋ ਵਧੀਆ ਗੱਲ ਆ, 55 ਦੀ ਦੇ ਦੇਣੀ ਆ। 2 ਨੰਬਰ ਤੇ ਆ ਜਾ।
ਬਈ ਦੂਜੇ ਸੂਏ ਵਹਿੜ ਇਹ ਸੂਈ ਆ, ਇਹ ਆਹ ਵਹਿੜ ਤੇ ਉਹ ਜਿਹੜੀ ਵਹਿੜ ਵਿਕੀ ਆ ਬਈ, ਮੈਂ ਤੁਹਾਨੂੰ ਦੱਸਿਆ ਇੱਕੋ ਘਰੋਂ ਦੋਨੇ ਆਪਾਂ ਲਈਆਂ ਸੀ ਹਾਂ, ਇਹ ਤੜਕੇ ਸੂਪੀ ਆ ਸੁਬਾ, ਜੇਰ ਦੀ ਡੰਨ ਆ, ਜੇਰ ਉਹ ਪਈ ਆ ਰੇਹੜੀ 'ਚ, ਆਪਾਂ ਵਿਖਾ ਦਿੰਦੇ ਆ।
ਜੋੜਾ।
ਬੱਚਾ ਮਗਰ ਯਾਨੀ ਕਿ ਬੱਚਾ ਮਗਰ।
ਕੀ ਆ ਮਗਰ? ਬੱਚਾ।
ਹਾਂ, ਇਹਦਾ ਉਹਨਾਂ ਨੇ ਕਿਹਾ ਸੀ 22-23 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਠੀਕ ਆ। 22-23 ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਈ ਆਪਦੀ ਸਮਝ ਨਾਲ ਲੈ ਲੈਣ।
ਹੂੰ,
ਸੁਬਾਹ ਪਹਿਲੀ ਚਵਾਈ 'ਚ 5.5 5.75 ਕਿਲੋ ਦੁੱਧ ਕੱਢਿਆ ਹੋਇਆ ਵਹਿੜ ਦਾ।
ਠੀਕ ਹੈ।
ਹਾਂ, ਜੇ ਆਪਣੀ ਨਹੀਂ ਚੋਈ ਹੁੰਦੀ ਤਾਂ ਆਪਾਂ ਨਹੀਂ ਹੀ ਕਹਿੰਦੇ ਹੁੰਦੇ।
ਦੋਸਤੋ, ਇਹ ਵੀ ਗੱਲ ਸਹੀ ਆ, ਜੇ ਨਾ ਚੋਈ ਹੋਵੇ ਤੇ ਵੀਰ ਕਹਿ ਜਾਂਦਾ ਹੁੰਦਾ ਕਿ ਥਣਾਂ ਨੂੰ ਹੱਥ ਵੀ ਨਹੀਂ ਲਾਇਆ, ਬਾਹਲਾ ਬੌਲਾ ਕੱਢਣ ਦੀ ਤਾਂ ਗੱਲ ਦੂਰ ਦੀ ਰਹਿ ਗਈ, ਧਾਰ ਵੀ ਨਹੀਂ ਮਾਰੀ। ਪਰ ਬਾਈ ਕਹਿੰਦਾ ਵੈੜ ਸੁਬਾਹ ਦੀ ਸੂਈ ਆ, 11 ਵਜੇ ਵੀਡੀਓ ਬਣਾ ਰਹੇ ਆ, ਸੁਬਾਹ 5.5 5.75 ਕਿਲੋ ਬੌਲਾ ਇਹਦੇ ਹਵਾਨੇ ਚੋਂ ਕੱਢਿਆ ਵਾ। ਫੁੱਲ ਵੱਡੇ ਕੱਦ ਕਾਠ ਵਾਲੀ ਵੈੜ, ਓਡਾ ਵੱਡਾ ਹੀ ਲੇਵਾ, ਮੋਟੇ ਮੋਟੇ ਥਾਣ ਹੈ। 22-23 ਕਿਲੋ ਦੁੱਧ ਦਿੱਤਾ ਪਿਛਲੇ ਸੂਏ, 22-23 ਮੰਨ ਕੇ ਲਈ ਹੈ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਆਪਾਂ ਬਾਈ ਕਹਿੰਦਾ 22-23 ਮੰਨ ਕੇ ਲਈ ਆ। ਐਡੀ ਵੈੜ, ਐਡਾ ਲੇਵਾ, ਜੇ ਦੁੱਧ 20 ਕਿਲੋ ਤੋਂ ਬਾਹਰ ਨਹੀਂ ਦਿੰਦੀ ਫਿਰ ਤਾਂ ਦੇਣਾ ਵੀ ਕਿਹੜੀ ਨੇ। ਐਡੀ ਵੈੜ ਨੂੰ 10-12 ਕਿਲੋ ਤੜਕੇ, 10-12 ਕਿਲੋ ਆਥਣੇ ਦੁੱਧ, ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ ਤੇ ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਵੀਡੀਓ ਬਣਾ ਰਹੇ ਆ 11 ਵਜੇ, ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸ ਰਿਹਾ ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਇਹੀ ਕਿਤੇ ਆਥਣੇ ਵੀਡੀਓ ਬਣਦੀ ਕਿਉਂਕਿ ਸੁਬਾਹ ਦੀ ਚਵਾਈ ਹੋਈ ਵੀ ਆ, ਸ਼ਾਮ ਤੱਕ ਹਵਾਨੇ ਦੁੱਗਣੇ ਵਿਖਾਉਣੇ ਸੀ। ਬਾਕੀ ਸੂਈਆਂ ਸਵਾਈਆਂ ਟਾਈਮ ਟੂ ਟਾਈਮ, 2 ਟਾਈਮ, 4 ਟਾਈਮ, ਭਾਵੇਂ 5 ਟਾਈਮ ਅਗਲਾ ਕੰਡੇ ਤੇ ਬੌਲਾ ਜੋਖ ਕੇ ਲੈ ਜੇ। ਕਿੰਨੇ ਦੀ ਬਾਈ?
ਬਾਈ ਇਹਦਾ ਬਈ ਇਹ ਮੁੱਲ ਕਰਾਉਣ ਨੂੰ ਕੋਈ 65 ਕਰਾ ਲੇ, ਜਿੰਨਾ ਮਰਜ਼ੀ ਕਰਾਈ ਹੋਵੇ, 59,000 ਦੀ ਵੈੜ ਦੇਣੀ ਆ। ਇਹ ਵੀ ਗਾਰੰਟੀ ਆ, ਭਾਅ ਚ ਏਡੀ ਵੈੜ ਕਿਸੇ ਨੇ ਦੇਣੀ ਨਹੀਂ ਬਾਈ।
ਮੁੱਲ 65,000 ਘੱਟ 60 ਦੀ ਬਾਈ ਕਹਿੰਦਾ ਦੇ ਦੇਣੀ ਆ ਤੇ ਗਾਰੰਟੀ ਆ। ਬਾਈ ਕਹਿੰਦਾ ਐਡੀ ਵੈੜ ਵੱਡੇ ਕੱਦ ਕਾਠ ਵਾਲੀ ਤੇ ਇੰਨੇ ਦੁੱਧ ਵਾਲੀ 1000 ਘੱਟ 60 ਦੀ ਕਿਸੇ ਨੇ ਨਹੀਂ ਦੇਣੀ। 3 ਨੰਬਰ ਜਰਸੀ ਤੇ ਆ ਜਾ, ਜਰਸੀ ਵੀ ਵੱਡੀ ਆ ਯਾਰ।
ਬਾਈ ਇਹ ਫਾਰਮ ਚੋਂ ਵੱਛੀ ਲਈ ਵੀ ਆ, ਫਾਰਮ ਦੀ ਵੀਡੀਓ ਬਕਾਇਦਾ ਆਪਣੇ ਕੋਲੇ ਹੈਗੀ ਆ।
ਅੱਛਾ,
ਉਹ ਬੰਦੇ ਨੇ ਸਾਰੀਆਂ ਗਾਈਆਂ ਵੇਚਤੀਆਂ ਫਾਰਮ ਦੀ।
ਤੂੰ ਮੇਰੇ ਹਿਸਾਬ ਨਾਲ ਜਰਸੀ ਹਿਮਾਚਲ ਵਾਲੀ ਤਾਂ ਲੈਂਦਾ ਹੀ ਨਹੀਂ ਹੈ ਨਾ?
ਜਮਾ ਹੀ ਨਹੀਂ ਬਾਈ, ਵਰਕਾ ਪਾੜਦੇ ਕੋਈ ਬੰਦਾ ਸਾਬਤ ਕਰਦੇ ਆਪਣੇ ਕੋਲੇ ਹਿਮਾਚਲ ਵਾਲੀ ਆਈ ਵੀ ਗਾਈਆਂ ਫ੍ਰੀ ਦੇ ਦਾਂ, ਇਦੋਂ ਉੱਤੇ ਕੁਛ ਨਹੀਂ।
ਠੀਕ ਆ, ਠੀਕ ਆ।
ਉਹਨੇ 1.5 ਲੱਖ 1.25 ਲੱਖ ਐ ਗਾਈਆਂ ਵੇਚੀਆਂ ਸਾਰੀਆਂ, ਫਾਰਮ ਵੇਚ ਕੇ ਉਹ ਬਾਹਰ ਚਲਿਆ ਗਿਆ ਮੁੰਡਾ।
ਹੂੰ,
ਇਹ ਕੱਲੀ ਗਾਂ ਆਪਾਂ ਲਈ ਆ, ਇਹ ਗਾਂ ਨੇ 26 ਕਿਲੋ ਦੁੱਧ ਦਿੱਤਾ ਪਲੂਨ ਨੇ।
ਇਹ ਚੀਜ਼ ਦੀ ਗਾਰੰਟੀ ਹੋਊਗੀ ਬਾਈ, ਉਹ ਬੰਦੇ ਦਾ ਨੰਬਰ ਦੇ ਦਾਂਗੇ ਆਪਾਂ, ਫਾਰਮ ਦੀ ਵੀਡੀਓ ਵਿਖਾ ਦਾਂਗੇ ਜਿੱਥੋਂ ਗਾਂ ਆਈ ਆ। 10 ਦਿਨਾਂ ਦੀ ਨੈਟ ਕੱਚੀ ਆ।
ਦਸਾਂ ਦੀ?
ਹਾਂ, 10 ਤੋਂ 11 ਕਰ ਸਕਦੀ ਆ, ਇੱਕ ਅੱਧੇ ਦਿਨ ਦਾ ਤਾਂ ਇੱਧਰ ਉੱਧਰ ਹੋ ਹੀ ਜਾਂਦਾ।
ਕਿੰਨੇ ਦੀ?
ਬਾ ਮੁੱਲ ਕਰਾਉਣ ਨੂੰ ਅੱਜ ਇਹਦੇ ਕੱਚੀ ਕੱਚੀ ਦਾ ਮੁੱਲ ਆ, ਉਹਨੇ ਤਾਂ ਇਹ 95,000 ਦੀ ਵੱਛੀ ਲਈ ਸੀ ਪਿਛਲੀ ਵਾਰ, ਅੱਜ ਇਹ ਇੱਕ ਘੱਟ 70 ਦੀ ਦੇਣੀ ਆ ਬਈ।
ਇੱਕ ਘੱਟ 70,000 ਦੀ ਬਾਈ ਕਹਿੰਦਾ ਵਹਿੜ ਦੇਊਂਗਾ, ਫਾਰਮ ਚੋਂ ਲਈ ਆ, ਜਿਹੜੇ ਫਾਰਮ ਚੋਂ ਲਈ ਆ ਫਾਰਮ ਦੀ ਵੀਡੀਓ ਹੈਗੀ ਆ। 26 ਲੀਟਰ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ। ਵੱਡਾ ਕੱਦ ਹੈ ਤੇ ਲੇਵਾ ਭਾਂਡਾ ਵੀ ਸੋਹਣਾ, ਖੁੱਲਾ ਵੱਡਾ ਹਵਾਨਾ, ਝੋਲ ਬਹੁਤ ਹੈ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਹੀ ਪਈਆਂ। ਦਿਨ ਵੀ 10 ਪਏ ਆ, 8-10 ਦਿਨ ਕੋਈ ਦੱਬ ਕੇ ਸੇਵਾ ਕਰ ਲੈਂਦਾ ਇਹਨੂੰ। ਇਹ ਵੱਛੀ ਦੀ ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ, 26 ਲੀਟਰ ਦੁੱਧ ਬਹੁਤ ਹੁੰਦਾ, ਬਾਈ ਕਹਿੰਦਾ ਪਹਿਲਣ ਨੇ ਦਿੱਤਾ।
ਠੰਡੀ ਸੀਲ ਆ ਬਾਈ, ਖੋਲੀਆਂ ਹਾਂ, ਢਿੱਲਾਂ ਢੁੱਲਾਂ ਦਾ
ਹਾਂ, ਠੰਡੀ ਮਿੱਠੀ ਫੁੱਲ ਹੈ, ਥਣ ਮੋਟੇ ਮੋਟੇ ਆ। ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵਾਧਾ, ਕੱਲੀ ਕੱਚੀ ਕੱਚੀ ਆ। ਦੇ ਦੇਣੀ ਆ 1000 ਘੱਟ 70 ਦੀ, 70,000 ਦੀ ਦੇ ਦੇਣੀ ਆ।
70 ਦੀ
ਨਵਾਂ ਹਣ ਵੱਛੀ, ਤੋਰਾ ਤੂਰਾ ਇਹਦਾ ਵੀ ਪੂਰਾ ਹੀ ਚੰਗਾ। ਬਾਕੀ ਤੋਰੇ ਤਾਂ ਵਧੀਆ ਹੋਣੀ ਹੈ, ਕਿਹੜਾ ਕੋਈ ਵੱਡੇ ਸੂਵੇ ਵਾਲੀਆਂ ਬੁੱਢੀਆਂ ਗਾਵਾਂ। ਨਵਾਂ ਹਣ ਵਹਿੜਾਂ, ਦੂਜਾ ਦੂਜਾ ਸੂਆ
ਬਾਈ। 55 60 ਦਾ ਲੋਕ ਉਹ ਹਿਮਾਚਲ ਵਾਲਿਆਂ ਦਾ ਮੰਗੀ ਜਾਂਦੇ ਆ, ਜਿਨ੍ਹਾਂ ਨੇ 7-8 ਕਿਲੋ ਦੁੱਧ ਦੇਣਾ, ਤੇ ਮੈਂ ਲਿਖ ਕੇ ਦੇ ਦੂੰ ਜੇ 7-8 ਕਿਲੋ ਤੋਂ ਹਿਮਾਚਲ ਵਾਲੀ ਵੱਧ ਦੇ ਜੇ।
ਹੈ। ਹਾਂ,
ਉਹਨਾਂ ਦਾ 60-60 65-65 ਹਜ਼ਾਰ ਮੰਗੀ ਜਾਂਦੇ ਆ। ਇਹ ਚੀਜ਼ ਦੀ ਤਾਂ ਮੈਂ ਗਾਰੰਟੀ ਦਿੰਦਾ ਵੀ ਇੱਧਰ ਜੰਮੀ ਪਲੀ ਇੱਧਰ ਦੀ ਆ, ਪੰਜਾਬ ਦੀ ਆ।
ਲਓ ਜੀ, ਬਾਈ ਕਹਿੰਦਾ ਪੰਜਾਬ ਦੀ ਜੰਮੀ ਪਲੀ ਆ, ਫਾਰਮ ਦੀ ਵੀਡੀਓ, ਗਰੰਟੀ ਆ। ਬਾਈ ਕਹਿੰਦਾ 7-7 8-8 ਕਿਲੋ ਦੁੱਧ ਦਿੰਦੀਆਂ ਬਾਈ ਕਹਿੰਦਾ ਹਿਮਾਚਲ ਵਾਲੀਆਂ ਜਰਸੀਆਂ, ਉਹਨਾਂ ਦੀ ਵੀ ਬਾਈ ਕਹਿੰਦਾ ਗਰੰਟੀ ਆ, 7-8 ਹੀ ਦਿੰਦੀਆਂ ਹਿਮਾਚਲ ਵਾਲੀਆਂ, ਤੇ ਉਹ ਵੀ 50-50 55-55 ਹਜ਼ਾਰ 60-60 ਹਜ਼ਾਰ ਲੋਕੀ ਉਹਨਾਂ ਦਾ ਮੁੱਲ ਕਰੀ ਜਾਂਦੇ ਆ। ਇਹ ਤਾਂ ਬਾਈ ਕਹਿੰਦਾ ਫੇਰ ਇੱਧਰਲੀ ਆ, ਫਾਰਮ ਦੀ ਵੀਡੀਓ ਹੈਗੀ ਆ, 1000 ਘੱਟ 70 ਦੀ ਦੇ ਦੇਣੀ ਹੈ ਤੇ 26 ਲੀਟਰ ਦੁੱਧ ਦੀ ਗਾਰੰਟੀ। 4 ਨੰਬਰ ਤੇ ਆ ਜਾ।
ਵੀਰੇ ਸਾਹੀਵਾਲ ਆ, ਦੂਜੇ ਸੂਏ ਇਹ ਸੂੰਦੀ ਆ, ਦਿਨ ਲੈਂਦੀ ਆ 4 ਤੋਂ 5, ਠੀਕ ਆ। ਇਹਦਾ ਉਹਨਾਂ ਨੇ ਪਿਛਲੇ ਸੂਏ ਦਾ ਦੁੱਧ ਦੱਸਿਆ ਵੀ 16-17 ਕਿਲੋ ਦੁੱਧ ਚੋਇਆ। ਆਪਾਂ 16-17 ਮੰਨ ਕੇ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ। ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਦੀ ਗਾਰੰਟੀ ਆ, ਠੰਡੀ ਸੀਲ ਦੀ ਵੀ ਸਾਰਿਆਂ ਦੀ ਗਾਰੰਟੀ ਆ।
ਥਣਾਂ ਦੀ, ਭਾਰ ਦੀ, ਸਾਰੀਆਂ ਵਹਿੜਾਂ ਦੀ ਗਾਰੰਟੀ ਆ। ਤੁਹਾਡੇ ਘਰੇ ਵਹਿੜ ਜਾਂਦੀ ਭਾਰ ਕੱਢ ਜੇ, ਅਗਲਾ ਵਹਿੜ ਚੜਾ ਲਿਆਵੇ ਬਾਈ ਦੇ ਘਰੇ ਬੰਨ ਦੇ ਤੇ ਆਪਦੇ ਪੈਸੇ ਗਿਣ ਕੇ ਲੈ ਜੇ ਜਿੰਨੇ ਦਿੱਤੇ ਆ। ਸਾਰੀਆਂ ਦੀ ਭਾਰ ਦੀ ਗਾਰੰਟੀ ਹੋਊ, ਚਾਰਾਂ ਵਹਿੜਾਂ ਦੀ, ਚਾਰਾਂ ਵਹਿੜਾਂ ਦੀ ਥਣਾਂ ਦੀ ਗਾਰੰਟੀ ਹੋਊ। 16-17 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ, ਦੂਜੇ ਸੂਏ ਸੂੰਦੀ ਆ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ, ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵਹਿੜ, ਗੱਭਣ ਤਿਆਰ। ਲੇਵਾ ਭਾਂਡਾ ਸੋਹਣਾ, ਸੀਲ ਸਾਊ ਪੂਰੀ ਆ। ਨਗਦ ਯਾਰ ਭਾਵੇਂ 1 ਨੰਬਰ ਲੈ ਲਓ, ਭਾਵੇਂ 4 ਨੰਬਰ ਲੈ ਲਓ, ਸਾਰੀਆਂ ਹੀ ਸੀਲ ਆ।
ਲੈ ਬਾਈ
ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਕਿੰਨੇ ਦੀ ਮਿੱਤਰਾ?
ਬਾ ਮੁੱਲ ਇਹਦਾ ਕੋਈ 60 ਕਰਾ ਲੇ, 55 ਕਰਾ ਲੇ ਬਾਈ, 53,000 ਦੀ ਵਹਿੜ ਦੇਣੀ ਹੈ।
ਮੁੱਲ 60 ਕਰਾ ਲਓ, 57 ਕਰਾ ਲਓ, 53,000 ਦੀ। 16-17 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 16-17 ਮੰਨ ਕੇ ਸੌਦਾ ਕਰ ਲਓ। ਵੱਡੇ ਕੱਦ ਵਾਲੀ ਵਹਿੜ, ਵਲ ਢਿੱਲਾਂ ਦੇ ਵਿੱਚ ਹਜੇ ਪਈਆਂ ਬਹੁਤ ਆ। ਦਿਨ 4 ਲੈ ਜੇ, 5 ਲੈ ਜੇ, 4-5 ਦਿਨਾਂ ਦੇ ਅੰਦਰ ਬਾਹਰ ਸੂਪੂ। ਬਾਕੀ ਦਿਹਾੜੀ ਡੰਗ ਦਾ ਪਤਾ ਨਹੀਂ ਹੁੰਦਾ, ਪਹਿਲਾਂ ਵੀ ਸੂ ਸਕਦਾ ਪਸ਼ੂ, ਉੱਤੇ ਵੀ ਦਿਨ ਲੈ ਸਕਦਾ ਇੱਕ ਅੱਧਾ। 16-17 ਕਿਲੋ ਦੁੱਧ ਵਾਲੀ ਮੱਝ 1.5 ਲੱਖ ਦੀ ਆਉਂਦੀ ਹੈ, ਜਮਾਂ ਜਾਇਜ਼ ਭਾਅ 53,000 ਦੀ। ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਬਿਲਕੁਲ ਜਾਇਜ਼ ਮੁੱਲ ਚਾਰਾਂ ਵਹਿੜਾਂ ਦੀ। ਜਿਹੜੀ ਵੀ ਜਿਹਦੇ ਵੀ ਪਸੰਦ ਆਉਂਦੀ ਆ ਵਹਿੜ, ਬਾਈ ਦੇ ਘਰੇ ਆ ਜਾਓ, ਤਸੱਲੀ ਕਰ ਲਿਓ। ਸਤਿ ਸ਼੍ਰੀ ਅਕਾਲ।